ਨੇ ਇਸ ਬੱਚੇ ਨਾਲ ਮਾਤਾ ਦੇ ਨਾਲ ਮਲਾਪ ਕਰਕੇ ਉਸ ਕੱਚੀ ਕੋਠੜੀ ਚੋਂ ਬਾਹਰ ਆਈ। ਬਾਹਰ ਆਣ ਕੇ ਕਹਿੰਦੀ, ਮਹਿਤਾ ਜੀ ਵਧਾਇਓ, ਤੁਹਾਨੂੰ ਵਧਾਈਆਂ ਹੋਣ। ਮੈਂ ਦੁਨੀਆ ਦੇ ਵਿੱਚ ਬੜੇ ਬੱਚੇ ਵੇਖੇ ਨੇ, ਇਹਨਾਂ ਹੱਥਾਂ ਦੇ ਨਾਲ ਸੈਂਕੜਿਆਂ ਬੱਚਿਆਂ ਦਾ ਜਨਮ ਹੋਇਆ, ਪਰ ਦੁਨੀਆ ਦੇ ਬੱਚੇ ਇਸ ਜਹਾਨ ਦੇ ਉੱਤੇ ਰੋਂਦੇ ਆਉਂਦੇ ਨੇ, ਪਰ ਮਹਿਤਾ ਜੀ ਤੁਹਾਡਾ ਬੱਚਾ ਹੱਸਦਾ ਹੋਇਆ ਆਇਆ। ਮੈਂ ਤੁਹਾਡੇ ਕੋਲ ਮੰਗਦੀ ਸਾਂ ਜ਼ਮੀਨ ਦੇ ਟੋਟੇ, ਮੈਂ ਮੰਗਦੀ ਸਾਂ ਮੋਹਰਾਂ, ਮੈਂ ਮੰਗਦੀ ਸਾਂ ਅਨਾਜ, ਪਰ ਮਹਿਤਾ ਜੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਤੇਰੇ ਪੁੱਤ ਨੂੰ ਤੱਕ ਕੇ ਨਿਹਾਲ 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 ਹੋ ਗਈ ਹਾਂ। ਤੱਕੋ ਕੀ ਕਹਿੰਦੀ ਹੈ।
ਪਾਣ ਨਾਲੋਂ ਵੱਧ ਕੇ ਜੀ ਪ੍ਰਕਾਸ਼ ਦੀ, ਜਾਪਦੀ ਨਿਸ਼ਾਨੀ ਗਮਾਂ ਦੇ ਵਿਨਾਸ਼ ਦੀ, ਜਾਪਦੀ ਨਿਸ਼ਾਨੀ ਗਮਾਂ ਦੇ ਵਿਨਾਸ਼ ਦੀ।
ਪੱਕੀ ਬੇਸਹਾਰਿਆਂ ਦੀ ਢਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ।
ਉਹ ਪਾਣ ਨਾਲੋਂ ਵੱਧ ਕੇ ਜੀ ਪ੍ਰਕਾਸ਼ ਦੀ, ਜਾਪਦੀ ਨਿਸ਼ਾਨੀ ਗਮਾਂ ਦੇ ਵਿਨਾਸ਼ ਦੀ, ਜਾਪਦੀ ਨਿਸ਼ਾਨੀ ਗਮਾਂ ਦੇ ਵਿਨਾਸ਼ ਦੀ।
ਪੱਕੀ ਬੇਸਹਾਰਿਆਂ ਦੀ ਢਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ।
ਓ ਮਹਿਕ ਫੁੱਲਾਂ ਵਰਗੀ ਹਰੇਕ ਅੰਗ ਚੋਂ, ਮਹਿਕ ਫੁੱਲਾਂ ਵਰਗੀ ਹਰੇਕ ਅੰਗ ਚੋਂ, ਜੀਵਨ ਦੀ ਲਹਿਰ ਲਿਸ਼ਕੇ ਤਰੰਗ ਚੋਂ ਜੀ ਦਾਤਾ, ਜੀਵਨ ਦੀ ਲਹਿਰ ਲਿਸ਼ਕੇ ਤਰੰਗ ਚੋਂ।
ਖੁਸ਼ ਹੋ ਗਈ ਚਿਹਰੇ ਦਾ ਜਲਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ।
ਉਹ ਵੇਖ ਕੇ ਪ੍ਰਕਾਸ਼ ਅਚਰਜ ਗੁਣ ਪਈ, ਸੇਵਾ ਦੀ ਮਸਕਤ ਫਰਜ਼ ਬਣ ਗਈ, ਸੇਵਾ ਦੀ ਮਸਕਤ ਫਰਜ਼ ਬਣ ਗਈ।
ਰੋਸ਼ਨੀ ਦਾ ਇਹੋ ਚਮਕਾਰ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ।
ਓ ਜਾਪੇ ਸਾਰਾ ਜੱਗ ਨੂਰੋ ਨੂਰ ਹੋ ਗਿਆ, ਜਾਪੇ ਸਾਰਾ ਜੱਗ ਨੂਰੋ ਨੂਰ ਹੋ ਗਿਆ, ਅੰਗਾਂ ਵਿੱਚ ਮਿੱਠਾ ਜਿਹਾ ਸਰੂਰ ਹੋ ਗਿਆ ਜੀ ਦਾਤਾ, ਅੰਗਾਂ ਵਿੱਚ ਮਿੱਠਾ ਜਿਹਾ ਸਰੂਰ ਹੋ ਗਿਆ।
ਤ੍ਰਿਪਤਾ ਦੀ ਗੋਦੀ ਵਿੱਚ ਲਾਲ ਤੱਕ ਕੇ, ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ। ਤ੍ਰਿਪਤਾ ਦੀ ਗੋਦੀ ਵਿੱਚ ਲਾਲ ਤੱਕ ਕੇ, ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ। ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ।
ਉਹ ਖਿਜਾ ਉੱਤੇ ਜਾਪਦੀ ਬਹਾਰ ਆ ਗਈ, ਥਲਾਂ ਵਿੱਚ ਅੰਬਰੀ ਫੁਹਾਰ ਛਾ ਗਈ, ਥਲਾਂ ਵਿੱਚ ਅੰਬਰੀ ਫੁਹਾਰ ਛਾ ਗਈ।
ਖੇਡਦੀ ਓ ਮੱਥੇ ਦਾ ਜਲਾਲ ਤੱਕ ਕੇ, ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ। ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ।
ਉਹ ਚਾਵਾਂ ਨਾਲ ਸਾਰਾ ਜੱਗ ਮਹਿਕ ਉੱਠਿਆ, ਸਾਰਾ ਵਾਯੂ ਮੰਡਲ ਸੀ ਟਹਿਕ ਉੱਠਿਆ, ਸਾਰਾ ਵਾਯੂ ਮੰਡਲ ਸੀ ਟਹਿਕ ਉੱਠਿਆ।
ਗਿਆ ਖਲੱਤਰ ਨਿਢਾਲ ਤੱਕ ਕੇ, ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ। ਹੋ ਗਈ ਦਾਈ ਦੌਲਤਾ ਨਿਹਾਲ ਤੱਕ ਕੇ।
ਓਏ ਐਸੇ ਲਾਲ ਉੱਤੋਂ ਮੇਰੀ ਜਿੰਦ ਵਾਰਨੇ, ਧੰਨ ਭਾਗ ਤੇਰੇ ਬੀਬੀ ਪਟਵਾਰ ਨੇ। ਐਸੇ ਲਾਲ ਉੱਤੋਂ ਮੇਰੀ ਜਿੰਦ ਵਾਰਨੇ, ਓ ਧੰਨ ਭਾਗ ਤੇਰੇ ਬੀਬੀ ਪਟਵਾਰ ਨੇ, ਧੰਨ ਭਾਗ ਤੇਰੇ ਬੀਬੀ ਪਟਵਾਰ ਨੇ।
ਨੂਰ ਦੀ ਚੱਲੀ ਨਾ ਜਾਵੇ ਚਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਨੂਰ ਦੀ ਚੱਲੀ ਨਾ ਜਾਵੇ ਚਾਲ ਤੱਕ ਕੇ। ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ।
ਓ ਮਹਿਤਾ ਜੀ ਖੁਦਾ ਦਾ ਘਰ ਨੂਰ ਆਇਆ ਏ, ਨੂਰ ਜੀ ਨੇ ਸਾਰਾ ਜੱਗ ਰੁਸ਼ਨਾਇਆ ਏ ਜੀ ਦਾਤਾ, ਨੂਰ ਜੀ ਨੇ ਸਾਰਾ ਜੱਗ ਰੁਸ਼ਨਾਇਆ ਏ।
ਬਾਈਕਾ ਜਗਦੀਸ਼ ਦੇ ਹਵਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ, ਹੋ ਗਈ ਦਾਈ ਦੌਲਤਾਂ ਨਿਹਾਲ ਤੱਕ ਕੇ। ਹੋ।